ਮੋਟਰਸਾਈਕਲਾਂ ਦੇ ਉੱਤੇ ਸਵਾਰ ਹੋ ਕੇ ਜਾਂਦੇ ਨੇ, ਪਰ ਹੁਣ ਪੁਲਿਸ ਲਗਾਤਾਰ ਅਜਿਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕਰ ਰਹੀ ਹੈ। ਤਸਵੀਰਾਂ ਹੁਸ਼ਿਆਰਪੁਰ ਤੋਂ ਸਾਹਮਣੇ ਆਈਆਂ। ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਵੀ ਜ਼ਰਾ ਸੁਚੇਤ ਜ਼ਰੂਰ ਹੋ ਜਾਇਓ। ਦੇਖਿਓ ਕਿਤੇ ਕੱਲ ਨੂੰ ਤੁਹਾਡੀ ਵਾਰੀ ਨਾ ਹੋ ਜਾਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਮੋਟਰਸਾਈਕਲ ਤੇ ਜੇਕਰ ਤੁਸੀਂ ਚਾਰ ਚਾਰ ਜਾਣੇ ਸਵਾਰ ਹੋ ਕੇ ਜਾਂਦੇ ਤਾਂ ਉਹਨਾਂ ਦਾ ਤੁਰੰਤ ਚਲਾਨ ਜਿਹੜਾ ਕਿ ਕੱਟਿਆ ਜਾਵੇਗਾ। ਜੀ ਹਾਂ, ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ ਮੋਟਰਸਾਈਕਲ ਉੱਤੇ ਚਾਰ ਜਾਣੇ ਸਵਾਰ ਹੋ ਕੇ ਜਾ ਰਹੇ ਸੀ, ਤਾਂ ਪੁਲਿਸ ਦੇ ਵੱਲੋਂ ਜਿੱਥੇ ਇਹਨਾਂ ਦਾ ਚਲਾਨ ਕੱਟਿਆ ਗਿਆ, ਉੱਥੇ ਹੀ ਮੋਟਰਸਾਈਕਲ ਨੂੰ ਬੌਂਡ ਕਰਕੇ ਉਸ ਦਾ ਗਿਫਟ ਵੀ ਜਿਹੜਾ ਕਿ ਇਹਨਾਂ ਨੂੰ ਦਿੱਤਾ ਗਿਆ, ਤਾਂ ਕਿ ਅੱਗੇ ਤੋਂ ਅਜਿਹੀ ਗਲਤੀ ਮੁੜ ਨਾ ਕਰ ਸਕਣ। ਆਓ ਦੇਖਦੇ ਹਾਂ।
ਜਿਹੜਾ ਜਿਹਦੇ ਉੱਪਰ ਚਾਰ ਵਿਅਕਤੀ ਬੈਠੇ ਸੀਗੇ ਔਰ ਦੇਖੋ ਮੋਟਰਸਾਈਕਲ ਇੱਕ, ਬੈਠਣ ਵਾਲੇ ਚਾਰ, ਕਾਰ ਸਵਾਰੀਆਂ ਚਾਰ, ਚਾਰ ਸਵਾਰੀਆਂ ਕਾਰ ਵਿੱਚ ਬੈਠਦੀਆਂ, ਇੱਥੇ ਚਲਾ ਰਹੇ ਸੀ। ਹਾਂ, ਦੇਨੇ ਜੀ ਅਵਾਰਡ ਦੇਨੇ ਉਹਨਾਂ ਨੂੰ ਤੇ ਪਲੀਜ਼ ਲਿਆਓ ਜੀ ਕਾਗਜ਼ ਲਿਆਓ। ਦੇਖੋ, ਇੰਨਾ ਸਮਝਾਉਣ ਦੇ ਬਾਵਜੂਦ, ਇੰਨੀ ਅਵੇਅਰਨੈਸ ਕਰਨ ਦੇ ਬਾਵਜੂਦ ਤੁਸੀਂ ਸਿਆਣੇ ਬਿਆਣੇ ਹੋ, ਇੱਕ ਮੋਟਰਸਾਈਕਲ ਦੇ ਉੱਪਰ ਚਾਰ ਵਿਅਕਤੀ ਬੈਠੇ ਹੋ। ਹੈਂ, ਤੁਸੀਂ ਤਾਂ ਬਿਲਕੁਲ ਹੀ ਯਾਰ ਜਿਹੜੇ ਰੂਲ ਹੈ ਉਹਨੂੰ ਐਨ ਛਿੱਕੇ ਹੀ ਟੰਗ ਦਿੱਤਾ। ਫਿਰ ਤੁਸੀਂ ਆਪ ਚਲਾ ਰਹੇ ਹੋ, ਇਹ ਨਹੀਂ ਕਿ ਤੁਹਾਡਾ ਕਿਸੇ ਨੇ ਵਹੀਕਲ ਮੰਗ ਕੇ ਖੜਿਆ ਜਾਂ ਇੱਦਾਂ ਖੜਿਆ। ਅਨੇਕਾਂ ਚਲਾਨ ਕਰ ਚੁੱਕੇ ਆ। ਪਲੀਜ਼ ਇੱਦਾਂ ਨਾ ਕਰਿਆ ਕਰੋ, ਸਾਡਾ ਇੱਦਾਂ ਦਾ ਕਰਨ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਹੁਣ ਜਿਹੜਾ ਮੋਟਰਸਾਈਕਲ ਤੁਹਾਡਾ, ਦੋ ਚਲਾਨ ਤੁਹਾਡੇ ਪਹਿਲਾਂ ਹੋਏ ਆ, ਉਹ ਵੀ ਤੁਸੀਂ ਅਜੇ ਤੱਕ ਭੁਗਤੇ ਨਹੀਂ, ਤੇ ਤੀਜਾ ਮੋਟਰਸਾਈਕਲ ਤੁਹਾਡਾ ਬੰਦ ਕਰ ਦਿੱਤਾ। ਹੁਣ ਇਹਦੇ ਪੂਰੇ ਕਾਗਜ਼ ਲਿਆ ਕੇ ਦਿਖਾਓਗੇ ਤੇ ਮੋਟਰਸਾਈਕਲ ਤੁਹਾਨੂੰ ਮਿਲਣਾ, ਅਦਰਵਾਈਜ਼ ਨਹੀਂ ਮਿਲਣਾ। ਕਾਰੋਬਾਰੀ ਬੰਦੇ ਹੋ, ਸਾਨੂੰ ਵੀ ਤਰਸ ਆਉਂਦਾ, ਪਰ ਯਾਰ ਤੁਸੀਂ ਚਾਰ ਚਾਰ ਬੰਦੇ, ਹੱਦ ਹੋ ਗਈ ਹੈ। ਫਿਰ ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਘੁੰਮ ਕਿੱਥੇ ਰਹੇ ਹੋ? ਹੁਸ਼ਿਆਰਪੁਰ ਦੇ ਵਿੱਚ ਘੁੰਮ ਰਹੇ ਹੋ, ਜਿੱਥੇ ਚਾਰ ਚੁਫੇਰੇ ਤੁਹਾਡੇ ਕੈਮਰੇ ਲੱਗੇ ਆ। ਪਤਾ ਨਹੀਂ ਕਿਸ ਵਿਅਕਤੀ ਨੇ ਤੁਹਾਡੀ ਵੀਡੀਓ ਖਿੱਚ ਕੇ, ਵੀਡੀਓ ਬਣਾ ਕੇ ਜਾਂ ਫੋਟੋ ਖਿੱਚ ਕੇ ਸਾਨੂੰ ਪਾ ਦੇਣੀ ਹੈ। ਅੱਗੇ ਤੋਂ ਨਹੀਂ ਇਦਾਂ ਕਰਨਾ। ਸੌਰੀ ਬੋਲੋ, ਉੱਚੀ ਬੋਲੋ ਸੌਰੀ। ਆ ਲਓ, ਇਹ ਤੁਹਾਡਾ ਗਿਫਟ ਹੈ, ਇਹਨੂੰ ਲੈਮੀਨੇਸ਼ਨ ਕਰਾ ਕੇ ਇਹਨੂੰ ਘਰ ਰੱਖ ਲੈਣਾ। ਜਿਹੜਾ ਜਿਹਦੇ ਉੱਪਰ ਚਾਰ ਵਿਅਕਤੀ ਬੈਠੇ ਸੀਗੇ ਔਰ ਦੇਖੋ ਮੋਟਰਸਾਈਕਲ ਇੱਕ, ਬੈਠਣ ਵਾਲੇ ਚਾਰ, ਕਾਰ ਸਵਾਰੀਆਂ ਚਾਰ, ਚਾਰ ਸਵਾਰੀਆਂ ਕਾਰ ਵਿੱਚ ਬੈਠਦੀਆਂ, ਇੱਥੇ ਚਲਾ ਰਹੇ ਸੀ। ਹਾਂ, ਦੇਨੇ ਜੀ ਅਵਾਰਡ ਦੇਨੇ ਉਹਨਾਂ ਨੂੰ ਤੇ ਪਲੀਜ਼ ਲਿਆਓ ਜੀ ਕਾਗਜ਼ ਲਿਆਓ। ਦੇਖੋ, ਇੰਨਾ ਸਮਝਾਉਣ ਦੇ ਬਾਵਜੂਦ, ਇੰਨੀ ਅਵੇਅਰਨੈਸ ਕਰਨ ਦੇ ਬਾਵਜੂਦ ਤੁਸੀਂ ਸਿਆਣੇ ਬਿਆਣੇ ਹੋ, ਇੱਕ ਮੋਟਰਸਾਈਕਲ ਦੇ ਉੱਪਰ ਚਾਰ ਵਿਅਕਤੀ ਬੈਠੇ ਹੋ। ਹੈਂ, ਤੁਸੀਂ ਤਾਂ ਬਿਲਕੁਲ ਹੀ ਯਾਰ ਜਿਹੜੇ ਰੂਲ ਹੈ ਉਹਨੂੰ ਐਨ ਛਿੱਕੇ ਹੀ ਟੰਗ ਦਿੱਤਾ। ਫਿਰ ਤੁਸੀਂ ਆਪ ਚਲਾ ਰਹੇ ਹੋ, ਇਹ ਨਹੀਂ ਕਿ ਤੁਹਾਡਾ ਕਿਸੇ ਨੇ ਵਹੀਕਲ ਮੰਗ ਕੇ ਖੜਿਆ ਜਾਂ ਇੱਦਾਂ ਖੜਿਆ। ਅਨੇਕਾਂ ਚਲਾਨ ਕਰ ਚੁੱਕੇ ਆ। ਪਲੀਜ਼ ਇੱਦਾਂ ਨਾ ਕਰਿਆ ਕਰੋ, ਸਾਡਾ ਇੱਦਾਂ ਦਾ ਕਰਨ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਹੁਣ ਜਿਹੜਾ ਮੋਟਰਸਾਈਕਲ ਤੁਹਾਡਾ, ਦੋ ਚਲਾਨ ਤੁਹਾਡੇ ਪਹਿਲਾਂ ਹੋਏ ਆ, ਉਹ ਵੀ ਤੁਸੀਂ ਅਜੇ ਤੱਕ ਭੁਗਤੇ ਨਹੀਂ। ਤੇ ਤੀਜਾ, ਮੋਟਰਸਾਈਕਲ ਤੁਹਾਡਾ ਬੰਦ ਕਰ ਦਿੱਤਾ। ਹੁਣ ਇਹਦੇ ਪੂਰੇ ਕਾਗਜ਼ ਲਿਆ ਕੇ ਦਿਖਾਓਗੇ ਤੇ ਮੋਟਰਸਾਈਕਲ ਤੁਹਾਨੂੰ ਮਿਲਣਾ, ਅਦਰਵਾਈਜ਼ ਨਹੀਂ ਮਿਲਣਾ। ਕਾਰੋਬਾਰੀ ਬੰਦੇ ਹੋ, ਸਾਨੂੰ ਵੀ ਤਰਸ ਆਉਂਦਾ, ਪਰ ਯਾਰ ਤੁਸੀਂ ਚਾਰ ਚਾਰ ਬੰਦੇ, ਹੱਦ ਹੋ ਗਈ ਹੈ। ਫਿਰ ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਘੁੰਮ ਕਿੱਥੇ ਰਹੇ ਹੋ? ਹੁਸ਼ਿਆਰਪੁਰ ਦੇ ਵਿੱਚ ਘੁੰਮ ਰਹੇ ਹੋ, ਜਿੱਥੇ ਚਾਰ ਚੁਫੇਰੇ ਤੁਹਾਡੇ ਕੈਮਰੇ ਲੱਗੇ ਆ। ਪਤਾ ਨਹੀਂ ਕਿਸ ਵਿਅਕਤੀ ਨੇ ਤੁਹਾਡੀ ਵੀਡੀਓ ਖਿੱਚ ਕੇ, ਵੀਡੀਓ ਬਣਾ ਕੇ ਜਾਂ ਫੋਟੋ ਖਿੱਚ ਕੇ ਸਾਨੂੰ ਪਾ ਦੇਣੀ ਹੈ। ਅੱਗੇ ਤੋਂ ਨਹੀਂ ਇਦਾਂ ਕਰਨਾ। ਸੌਰੀ ਬੋਲੋ, ਉੱਚੀ ਬੋਲੋ ਸੌਰੀ। ਆ ਲਓ, ਇਹ ਤੁਹਾਡਾ ਗਿਫਟ ਹੈ। ਇਹਨੂੰ ਲੈਮੀਨੇਸ਼ਨ ਕਰਾ ਕੇ ਇਹਨੂੰ ਘਰ ਰੱਖ ਲੈਣਾ, ਠੀਕ ਹੈ? ਇਹਨੂੰ ਰੋਜ਼ ਵੇਖ ਕੇ ਜਾਣਾ। ਇਹ ਫਿਰ ਤੁਹਾਨੂੰ ਕਹੂਗਾ ਕਿ ਅੱਗੇ ਤੋਂ ਚਾਰ ਵਿਅਕਤੀ ਨਹੀਂ ਬੈਠਣੇ। Thank you.
ਖੈਰ, ਦੱਸ ਦਈਏ ਕਿ ਲਗਾਤਾਰ ਦੇਖਿਆ ਜਾਂਦਾ ਹੈ ਕਿ ਕਈ ਵਾਰ ਜਦੋਂ ਮੋਟਰਸਾਈਕਲ ਤੇ ਇੰਨੇ ਜਾਣੇ ਜਿਹੜੇ ਕਿ ਸਵਾਰ ਹੋ ਕੇ ਜਾਂਦੇ ਨੇ, ਕਈ ਵਾਰ ਕੋਈ ਹਾਦਸੇ ਦਾ ਸ਼ਿਕਾਰ ਵੀ ਹੋ ਜਾਂਦੇ, ਜਿਹਦੇ ਮੱਦੇਨਜ਼ਰ ਇਹਨਾਂ ਦੇ ਵੱਲੋਂ ਜਿਹੜੇ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਵੀ ਕੀਤੀ ਜਾ ਰਹੀ ਹੈ, ਤਾਂ ਟ੍ਰੈਫਿਕ ਪੁਲਿਸ ਵੱਲੋਂ ਚਲਾਨ ਵੀ ਕੱਟੇ ਜਾ ਰਹੇ ਨੇ। Bureau report.